ਅਗਲੀ ਖਬਰ ਵੱਲ ਚਲੀਏ। ਜਿਸ ਦਿਨ ਤੋਂ ਹੀ ਟਰੰਪ ਉਹਨਾਂ ਨੇ tariff ਨੂੰ ਲੈ ਕੇ ਅਨਾਉਂਸ ਕੀਤਾ ਸੀ ਤੇ ਸਟਾਕ ਮਾਰਕੀਟ ਨੂੰ ਬਹੁਤ ਵੱਡਾ ਝਟਕਾ ਲੱਗਾ ਸੀ ਦੋਨਾਂ ਮੁਲਕਾਂ ਕੈਨੇਡਾ ਤੇ Mexico ਤੇ ਨਾਲ ਦੀ ਨਾਲ ਚਾਈਨਾ ਨੂੰ। ਅੱਜ ਇਹ ਖਬਰ ਆ ਰਹੀ ਹੈ, ਕੁਝ ਮਿੰਟ ਪਹਿਲਾਂ ਹੁਣ ਵਾਈਟ ਹਾਊਸ ਨੇ ਅਨਾਉਂਸ ਕੀਤਾ ਹੈ ਵੀ Mexico ਦੇ ਉੱਤੇ ਜਿਹੜੇ ਟੈਰਿਫਸ ਹੈਗੇ ਆ ਉਹ ਅਪ੍ਰੈਲ 2 ਤੱਕ ਡਿਲੇ ਕਰ ਦਿੱਤੇ ਗਏ ਹੈਗੇ ਆ ਤੇ ਮੋਸਟ ਪ੍ਰੋਬਬਲੀ ਕਹਿੰਦੇ ਕੈਨੇਡਾ ਦੇ ਉੱਤੇ ਵੀ ਸਸਪੈਂਡ ਜਿਹੜੇ ਆ tariff suspend ਕੀਤੇ ਜਾਣਗੇ। ਕਮਰਸ ਸੈਕਟਰੀ ਹਾਵਰਡ ਲਟਨਿਕ, ਉਹਨਾਂ ਨੇ ਅੱਜ ਇਹ ਸਟੇਟਮੈਂਟ ਜਾਰੀ ਕੀਤੀ ਹੈਗੀ ਆ। ਬੁੱਧਵਾਰ ਜਾਣੀ ਕਿ ਕੱਲ ਕਾਰ ਮੇਕਰਸ ਦੇ ਜਿਹੜੇ ਪਾਰਟਸ ਹੁੰਦੇ ਆ, 25% ਉਹਨਾਂ ਦੇ ਉੱਤੇ ਜਿਹੜਾ ਟੈਕਸ ਲਾਇਆ ਸੀ, ਉਹ ਕਿਹਾ ਗਿਆ ਸੀ ਵੀ ਨਹੀਂ, ਉਸ ਨੂੰ ਅਸੀਂ ਜਿਹੜਾ ਆ ਰਿਮੂਵ ਕਰਨ ਜਾ ਰਹੇ ਹੈਗੇ ਆ। ਸੋ ਮੋਸਟ ਪ੍ਰੋਬਬਲੀ ਕਹਿੰਦੇ ਵੀ USMCA ਜਿਹੜਾ ਇਹਨਾਂ ਦਾ United State Mexico Canada agreement ਹੋਇਆ ਸੀ ਪਹਿਲੇ ਟਰਮ ਦੇ ਦੌਰਾਨ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ, ਸੋ ਉਸ ਦੇ ਅਧੀਨ ਹੀ ਇਹ ਅਪ੍ਰੈਲ 2 ਤੱਕ ਹੁਣ ਜੋ tariff ਲਾਏ ਗਏ ਆ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ।
ਹੁਣ ਤੁਸੀਂ ਲਾ ਲਓ ਵੀ ਯੂ ਟਰਨ ਦੀ ਸਰਕਾਰ ਇਸ ਟਾਈਮ ਚੱਲ ਰਹੀ ਆ। ਰਾਸ਼ਟਰਪਤੀ ਟਰੰਪ ਹੁਣਾਂ ਨੇ ਦੋ ਵਾਰੀ ਇਦਾਂ ਜਿਹੜਾ ਉਹ ਕਰਕੇ ਉਹਨਾਂ ਨੂੰ ਵੀ ਨਜ਼ਰ ਆ ਰਿਹਾ ਵੀ ਇਹਦੇ ਨਾਲ ਅਸਰ ਜਿਹੜਾ ਉਹ ਬੈਡ ਹੋਊਗਾ। ਬਾਂਹ ਮਰੋੜ ਰਹੇ ਆ, ਬਾਂਹ ਮਰੋੜ ਕੇ ਉਹ ਉਧਰੋਂ ਹੁਣ ਉਹਨਾਂ ਨੇ ਮਰੋੜਨੀ ਸ਼ੁਰੂ ਕਰਤੀ ਤੇ ਅਸਰ ਜਿਹੜਾ ਉਹ ਦੋਨੋਂ ਪਾਸੋਂ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਆ। ਸੋ ਪਹਿਲੀ ਟਰਮ ਦੇ ਵਿੱਚ ਬਹੁਤੇ ਜਿਹੜੇ ਸਰਕਾਰਾਂ ਸੀ ਜਾਂ ਬਹੁਤੇ ਮੁਲਕ ਆ, ਉਹਨਾਂ ਨੇ ਦੇਖਿਆ ਵੀ ਰਾਸ਼ਟਰਪਤੀ ਟਰੰਪ ਕਿਸ ਤਰੀਕੇ ਦੇ ਨਾਲ ਕੰਮ ਕਰਦੇ ਆ, ਵੀ ਇਹ ਅੱਖਾਂ ਦਿਖਾਉਂਦੇ ਆ ਜਾਂ ਅੱਗੇ ਵਾਰ ਕਰਦੇ ਆ। ਸੋ ਦੋ ਵਾਰੀ ਜਿਹੜੇ tariff ਆ ਲਾ ਕੇ ਵਾਪਸ ਲੈਣ ਵਾਲੀ ਗੱਲ ਤਕਰੀਬਨ ਜਿਹੜੀ ਉਹ ਬਣ ਚੁੱਕੀ ਆ। ਸੋ ਕਹਿੰਦੇ ਵੀ ਲੋ ਵੈਲਿਊ ਸ਼ਿਪਮੈਂਟਸ ਆ, ਉਹਨਾਂ ਦੇ ਉੱਤੇ Mexico ਤੋਂ ਜਿਹੜੀਆਂ ਆ ਰਹੀਆਂ ਆ, ਉਸ ਤੋਂ ਪਹਿਲਾਂ ਹੀ ਜਿਹੜੀਆਂ ਉਹਨਾਂ ਨੇ ਉਹਦੇ ਉੱਤੋਂ tariff ਜਿਹੜੇ ਉਹ ਹਟਾ ਦਿੱਤੇ ਆ। ਜੇ ਐਤਵਾਰ ਨੂੰ ਜਿਹੜੀ ਉੱਥੋਂ ਦੀ ਰਾਸ਼ਟਰਪਤੀ ਕਲੌਡੀਆ ਸ਼ੈਨਬੌਮ ਆ, ਉਸ ਨੇ ਐਲਾਨ ਜਿਹੜਾ ਉਹ ਕਰਨਾ ਸੀਗਾ ਵੀ ਇਹਨਾਂ tariffs ਦਾ ਜਵਾਬ ਕਿੱਦਾਂ ਦੇਣਾ ਸੀ। ਕੈਨੇਡਾ ਨੇ ਤਾਂ ਆਉਂਦੇ ਹੀ ਸਵੇਰ ਚੜ੍ਹਦੇ ਹੀ, ਸੂਰਜ ਚੜ੍ਹਦਿਆਂ ਹੀ ਐਲਾਨ ਕਰ ਦਿੱਤਾ ਸੀ ਵੀ ਤੁਹਾਡੇ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸਰ ਪਊਗਾ। ਇਹ ਸਾਰੇ ਮਾਮਲੇ ਦੇ ਵਿੱਚ ਇਹਨਾਂ ਤਿੰਨਾਂ ਮੁਲਕਾਂ ਦੇ ਇਹਨਾਂ ਸਮਝੌਤਿਆਂ ਦੇ ਉੱਤੇ ਦਰਾਰ ਜਿਹੜੀ ਉਹ ਬਹੁਤ ਆ। ਸੋ ਕਾਲੇ ਬੱਦਲ ਕਹਿ ਸਕਦੇ ਆ ਵੀ ਉਹ ਪੂਰੀ ਤਰ੍ਹਾਂ ਜਿਹੜੇ ਉਹ ਛਾ ਰਹੇ ਨੇ। ਸੋ ਇਹ ਰਿਲੇਸ਼ਨਸ ਕਿਸ ਪਾਸੇ ਵੱਲ ਨੂੰ ਜਿਹੜੇ ਉਹ ਜਾਣਗੇ, ਉਹ ਦੇਖਣ ਵਾਲੀ ਗੱਲ ਆ। ਬਹੁਤ ਸਾਰੇ ਲੋਕ ਕਹਿੰਦੇ ਵੀ ਉਹ ਅਸੀਂ ਵੀ ਇੰਨੇ ਪਰਸੈਂਟ ਲਾਉਂਦੇ ਆ, ਉਹ 200-300% ਜਿਹੜਾ ਉਹ ਲਾ ਰਹੇ ਆ। ਪਰ ਅਮਰੀਕਾ ਦੇ ਵਿੱਚ ਸਸਤੀ ਚੀਜ਼ ਆ ਇਸੇ ਕਰਕੇ ਰਹੀ ਆ ਵੀ ਜੇ ਤੇਰੇ tariff ਘੱਟ ਆ, ਕੰਜ਼ਿਊਮਰਿਜ਼ਮ ਜਿੰਨਾ ਕੁ ਜ਼ਿਆਦਾ ਅਮਰੀਕਾ ਦੇ ਵਿੱਚ ਆ, ਜਾਂ ਤਾਂ ਅਮਰੀਕੀ ਲੋਕ ਆਪਣੀਆਂ ਹੁਣ ਆਦਤਾਂ ਬਦਲਣ, ਉਹ ਹਾਲ ਦੀ ਘੜੀ ਕੋਈ ਬਦਲ ਨਹੀਂ ਸਕਦੀਆਂ ਰਾਤੋਂ ਰਾਤ, ਜਾਂ ਫਿਰ ਕਹਿਣ ਵੀ ਇੱਥੇ ਜਿਹੜੀਆਂ ਫੈਕਟਰੀਆਂ ਜਿਹੜੀਆਂ ਅਚਨਚੇਤੇ ਜਿਹੜੀਆਂ ਉਹ ਲੱਗ ਜਾਣ, ਉਹ ਵੀ ਰਾਤੋਂ ਰਾਤ ਬਿਲੀਅਨਸ ਆਫ ਡਾਲਰ the investment ਜਿਹੜੀ ਉਹ ਨਹੀਂ ਹੋਣੀ। It's a slow process. ਜਿਸ ਤਰੀਕੇ ਦੇ ਨਾਲ ਇਹ ਸਾਰੀ ਮੈਨੂਫੈਕਚਰਿੰਗ ਤੇ ਸਮਾਨ ਬਾਹਰਲੇ ਮੁਲਕਾਂ 'ਚ ਗਿਆ, ਉਹ ਕਿਉਂ ਗਿਆ? ਕਾਰਪੋਰੇਟਸ ਨੇ, ਕਾਰਪੋਰੇਸ਼ਨਸ ਨੇ, ਉਹਨਾਂ ਨੂੰ ਤਾਂ ਅੰਡਰਲਾਈਨ ਜਿਹੜੀ ਬਾਟਮ ਲਾਈਨ ਦੇ ਨਾਲ ਮਤਲਬ ਆ ਨਾ ਵੀ ਸਾਨੂੰ ਜਿਹੜਾ ਮੁਨਾਫਾ ਕਿਹਦੇ ਨਾਲ ਹੁੰਦਾ ਆ। ਕਿਸੇ ਨੇ ਦੇਣੇ ਇੱਥੇ $16, $20 ਘੰਟੇ ਦੇ, ਤੇ ਉਹ ਉੱਥੇ ਫੈਕਟਰੀਆਂ 'ਚ ਲੋਕਾਂ ਤੋਂ ਕੰਮ ਕਰਾਉਣਾ ਨਹੀਂ। ਉਹਨਾਂ ਨੇ ਉੱਥੇ ਹੀ ਕੰਮ ਕਰਾਉਣਾ ਜਿੱਥੇ ਉਹਨਾਂ ਨੂੰ 1-2 ਡਾਲਰ ਦੇ ਵਿੱਚ ਜਿਹੜਾ ਬੰਦਾ ਆ ਉਹ ਮਿਲਣਾ ਹੈ ਘੰਟੇ ਦਾ, ਤੇ ਉੱਥੋਂ ਉਹਨਾਂ ਨੇ ਉਹ ਕੰਮ ਕਰਾਉਣੇ ਆ। ਸੋ ਉਹ ਕੰਪਨੀਆਂ ਤੋਂ ਇਹ ਤੁਸੀਂ ਉਮੀਦ ਰੱਖਦੇ ਹੋ ਵੀ ਉਹ ਸ਼ਾਇਦ ਵਾਪਸ ਆ ਜਾਣਗੀਆਂ ਭੱਜ ਦੌੜ ਕੇ ਇਹਨਾਂ ਟੈਰਿਫਸ ਤੇ ਜਿਹੜੇ ਉਹ ਚੱਕਰ ਦੇ ਵਿੱਚ, I think ਫਿਰ ਆਪਾਂ ਕਿਸੇ ਭੁਲੇਖੇ ਦੇ ਵਿੱਚ ਰਹਿ ਰਹੇ ਹੋਵਾਂਗੇ। ਹੁਣ ਮੇਕ ਅਮਰੀਕਾ ਗ੍ਰੇਟ ਅਗੇਨ ਤੇ ਜਿਹੜੇ ਹੈਟ ਆ, ਟੋਪੀਆਂ ਆ, ਉਹ ਵਿਕ ਰਹੀਆਂ ਆ। ਟਰੰਪ ਹੁਣਾਂ ਦੀ ਜਿਹੜੀ ਆ ਉਹ ਉਹਨਾਂ ਦੀ ਖਾਸੀ ਜਿਹੜੀ ਲੋਕਪ੍ਰਿਅਤਾ ਹੈਗੀ ਆ, ਉਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਉਹ ਕਹਿੰਦੇ ਲਿਖਿਆ ਕੀ ਉਹਦੇ ਪਿੱਛੇ, ਡਿਜ਼ਾਈਨ ਇਨ ਅਮਰੀਕਾ ਤੇ ਮੇਡ ਇਨ ਚਾਈਨਾ। ਉਹ ਆਪ ਜਿਹੜੀਆਂ ਮੇਕ ਅਮਰੀਕਾ ਗ੍ਰੇਟ ਅਗੇਨ ਆ, ਉਹ ਚਾਈਨਾ ਤੋਂ ਬਣ ਕੇ ਆਉਂਦੀ, ਉਹ ਇੱਥੋਂ ਕਿਉਂ ਨਹੀਂ ਮੈਨੂਫੈਕਚਰ ਕਰ ਰਹੇ? ਕਿਉਂ ਲੋਕਾਂ ਨੂੰ ਇੱਥੋਂ ਜਿਹੜੀਆਂ ਉਹ ਬਣਾ ਬਣਾ ਕੇ ਨਹੀਂ ਵੇਚਦੇ? ਉਹ ਥੋੜਾ ਜਿਹਾ ਆਪ ਤਾਂ ਕਰਨ, ਜਾਂ ਰਾਸ਼ਟਰਪਤੀ ਟਰੰਪ ਜਾਂ ਉਹਨਾਂ ਦੇ ਨਜ਼ਦੀਕੀ ਇੰਨੇ ਜਿਹੜੇ ਬਿਲੀਅਨਰਸ ਆ, ਉਹ ਜਿਹੜਾ ਸਮਾਨ ਆ ਉਹ ਆਪਣੀਆਂ ਫੈਕਟਰੀਆਂ ਪਹਿਲਾਂ ਇੱਥੋਂ ਮੂਵ ਕਰਨ, ਥੋੜਾ ਜਿਹਾ ਦਿਖਾਉਣ ਵੀ ਹਾਂ ਭਈ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਉਹ ਕਰਨ ਜਾ ਰਹੇ ਆ। ਸੋ ਹਾਲ ਦੀ ਘੜੀ ਟ੍ਰੇਡ ਵਾਰ ਦੇ ਚੱਲਦਿਆਂ ਟਰੰਪ ਉਹਨਾਂ ਨੇ ਇੱਕ ਵਾਰੀ ਫੇਰ ਫੈਸਲਾ ਲਿਆ ਆ ਵੀ ਉਹ ਜਿਹੜੇ ਕੁਝ ਟੈਰਿਫਸ ਆ ਕੁਝ ਇਲਾਕੇ, ਕੁਝ ਹਿੱਸੇ ਦੇ ਉੱਤੇ, ਉਤਪਾਦ ਦੇ ਕੁਝ ਹਿੱਸੇ ਦੇ ਉੱਤੇ, ਲੋ ਵੈਲਿਊਜ਼ ਦੇ ਜਿਹੜੇ ਗੁੱਡਸ ਆ ਉਹਨਾਂ ਦੇ ਉੱਤੇ ਉਹਨਾਂ ਨੂੰ ਵਾਪਸ ਜਿਹੜਾ ਉਹ ਲੈ ਰਹੇ ਆ। ਸੋ ਟਰੰਪ ਹੁਣਾਂ ਦੇ ਇਸ ਤਰੀਕੇ ਦੇ ਨਾਲ ਪੱਤੇ ਦਿਖਾ ਕੇ ਵਾਪਸ ਲੈਣਾ, ਇਹਦੇ ਨਾਲ ਕੀ ਹੋਰ ਜਿਹੜਾ ਇੱਕ ਇਸ਼ਾਰਾ ਜਾਂਦਾ ਹੈ ਬਾਕੀ ਮੁਲਕਾਂ ਦੇ ਉੱਤੇ? ਕੀ ਬਾਕੀ ਮੁਲਕ, ਹਰਜੋਤ ਸਿੰਘ ਜੀ, ਇਹਦੇ ਵਿੱਚ ਫਿਰ ਸੋਚਦੇ ਹੋਣਗੇ ਵੀ ਇਹ ਕਿਤੇ ਕਮਜ਼ੋਰ ਤੇ ਨਹੀਂ ਅੰਦਰ ਖਾਤੇ, ਵੀ ਇਹ ਸਿਰਫ ਅੱਖਾਂ ਹੀ ਦਿਖਾਉਂਦੇ ਨੇ ਜਾਂ ਕੰਟੀਨਿਊਸਲੀ ਜਿਹੜਾ ਉਹ ਲਾ ਸਕਦੇ? ਪਰ ਉਹਨਾਂ ਨੂੰ, ਟਰੰਪ ਹੁਣਾਂ ਨੂੰ ਇਹ ਵੀ ਪਤਾ ਆ ਵੀ ਇਹਨਾਂ ਟੈਰਿਫਸ ਦੇ ਨਾਲ ਇਵੈਂਚੁਅਲੀ ਜੇ ਲੋਕਾਂ ਦੇ ਉੱਤੇ ਬੈਡ ਅਸਰ ਹੁੰਦਾ ਆ ਤਾਂ ਲੌਂਗ ਟਰਮ ਦੇ ਵਿੱਚ ਲੋਕ ਇਕਨੋਮੀ ਨੂੰ ਜਿਹੜੇ ਏਡੀ ਜਲਦੀ ਭੁੱਲਦੇ ਨਹੀਂ। ਬਾਈਡਨ ਹੁਣਾਂ ਦੀ ਹਾਰ ਦਾ ਸਭ ਤੋਂ ਵੱਡਾ ਜਿਹੜਾ ਇੱਕ ਕਾਰਨ ਆ ਉਹ ਇਕਨੋਮਿਕ ਕੰਡੀਸ਼ਨਸ ਜਿਹੜੀਆਂ ਉਹ ਸੀਗੀਆਂ। ਸੋ ਇਹ ਇਹਨਾਂ ਟੈਰਿਫਸ ਨੂੰ ਹਾਲ ਦੀ ਘੜੀ ਕੁਝ ਉਤਪਾਦ ਦੇ ਉੱਤੇ ਉਹਨਾਂ ਨੇ ਵਾਪਸ ਲੈ ਲਿਆ ਹੈਗਾ।
ਟਰੱਕਿੰਗ ਦੇ ਉੱਤੇ ਇਹਦਾ ਬਹੁਤ ਵੱਡਾ ਅਸਰ ਪੈਣਾ ਸੀ। ਆਪਾਂ ਕੁਝ ਮਿੰਟਾਂ 'ਚ ਤੁਹਾਡੇ ਨਾਲ ਉਹ ਸਾਂਝਾ ਕਰਾਂਗੇ। ਉਸ ਤੋਂ ਪਹਿਲਾਂ USA ਦੇ ਵਿੱਚ ਅੱਜ ਵੀ ਜਿਹੜੀ ਸਟਾਕ ਮਾਰਕੀਟ ਆ, ਡਾਓ ਜੋਨ ਇੰਡਸਟਰੀਅਲ ਲਗਭਗ 0.9% ਡਾਊਨ ਆ, S&P index 1.55% down ਆ, ਨੈਸਡੈਕ ਵੀ 2.03% ਡਾਊਨ ਆ, ਕਿਉਂਕਿ ਮਾਰਕੀਟ ਸ਼ੇਕੀ ਬਹੁਤ ਆ ਟੈਰਿਫਸ ਨੂੰ ਲੈ ਕੇ, ਕਿਉਂਕਿ ਇਹਦਾ ਬਹੁਤ ਜ਼ਿਆਦਾ ਅਸਰ ਆਮ ਲੋਕਾਂ ਦੇ ਉੱਤੇ ਪੈਣਾ ਹੈ। ਇਹ ਗਵਰਨਮੈਂਟ ਨੂੰ ਕਿਸੇ ਨੂੰ ਨਹੀਂ ਹੈ ਕਿ ਜਿਹੜਾ ਟੈਰਿਫ ਹੈ ਇਹ ਗਵਰਨਮੈਂਟ ਦੇ ਉੱਤੇ ਨਹੀਂ ਲੱਗਦਾ, ਇਹ ਜਿਹੜੇ ਲੋਕ ਇੰਪੋਰਟ ਕਰਦੇ ਹੈਗੇ, ਜਿਹੜੇ ਸਮਾਨ ਲਿਆਂਦੇ ਆ, ਉਹਨਾਂ ਦੇ ਉੱਤੇ ਲੱਗਣਾ ਹੈਗਾ ਆ। ਤੇ ਜਿਹੜੀ US ਦੇ ਵਿੱਚ ਜੌਬ ਮਾਰਕੀਟ ਦੀ ਗੱਲ ਕਰਦੇ ਜਾਈਏ, ਬਹੁਤ ਨੈਗੇਟਿਵ ਪਾਸੇ ਵੱਲ ਚੱਲ ਰਹੀ ਆ। US EMPLOYERS ਨੇ ਹੋਰ ਜੌਬਸ ਕੱਟ ਕੀਤੀਆਂ ਹੈਗੀਆਂ ਪਿਛਲੇ ਮਹੀਨੇ ਤੇ 2009 ਤੋਂ ਬਾਅਦ, ਸੋ ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ 15 ਸਾਲ 16 ਸਾਲ ਬਣ ਗਏ, ਇੰਨੇ ਚਿਰਾਂ ਬਾਅਦ ਇੰਨੀਆਂ ਜ਼ਿਆਦਾ ਜੌਬਸ ਕੱਟ ਹੋਈਆਂ ਹੈਗੀਆਂ। ਕਹਿੰਦੇ ਵੀ 1,72,017 ਜੌਬਸ ਪਿਛਲੇ ਮਹੀਨੇ ਜਾਣੀ ਕਿ ਫਰਵਰੀ ਵਿੱਚ ਕੱਟ ਹੋਈਆਂ, ਜੋ ਕਿ 103% ਇਨਕਰੀਜ਼ ਆ ਪਿਛਲੇ ਸਾਲ ਨਾਲੋਂ।
ਤੇ ਹਾਈਐਸਟ ਹੈਗਾ ਆ ਫਰਵਰੀ 2009 ਨਾਲੋਂ। ਚੈਲੰਜਰ ਗ੍ਰੇ ਤੇ ਕ੍ਰਿਸਮਸ, ਇਹ ਇੱਕ ਕੰਪਨੀ ਹੈਗੀ ਆ ਜਿਨ੍ਹਾਂ ਨੇ ਡਾਟਾ ਇਹ ਰਿਲੀਜ਼ ਕੀਤਾ ਹੈਗਾ। ਕਹਿੰਦੇ ਭਈ ਇਹਦੇ ਨਾਲ, ਕਿਉਂਕਿ ਆਪਾਂ ਨੂੰ ਪਤਾ ਗਵਰਨਮੈਂਟ ਦੇ ਵਿੱਚ ਜਿਹੜੀਆਂ ਫੈਡਰਲ ਦੀਆਂ ਏਜੰਸੀਜ਼ ਆ, 17 ਦੇ ਕਰੀਬ ਫੈਡਰਲ ਏਜੰਸੀਜ਼ ਆ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਕੱਟ ਹੋਇਆ ਹੈਗਾ। 80,000 ਦੇ ਕਰੀਬ ਲੋਕਾਂ ਨੇ ਰਿਜ਼ਾਈਨ ਵੀ ਕਰ ਦਿੱਤਾ ਹੈਗਾ। 62,242 ਜੋ 17 ਫੈਡਰਲ ਏਜੰਸੀਜ਼ ਦੇ ਵਿੱਚ ਕੱਟ ਹੋਇਆ ਹੈਗਾ, ਇਹ 41,311% ਇਨਕਰੀਜ਼ ਆ ਜੇ ਫੈਡਰਲ ਗਵਰਨਮੈਂਟ ਦੇ ਵਿੱਚ ਦੇਖਿਆ ਜਾਵੇ।
ਹੂੰ ਹੂੰ
ਅੱਜ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਐਜੂਕੇਸ਼ਨ ਡਿਪਾਰਟਮੈਂਟ ਨੂੰ ਖਤਮ ਕਰਨ ਦੇ ਲਈ ਜਾਰੀ ਕਰਨਾ ਸੀ ਇੱਕ ਆਪਣਾ ਬਿਲਕੁਲ, ਤੇ ਉਹ ਉਹਦੇ ਉੱਤੇ ਹੁਣ ਰੁਕ ਗਏ ਹੈਗੇ ਆ।
ਐਗਜ਼ੈਕਟਿਵ ਆਰਡਰ।
ਸੋ ਡਿਪਾਰਟਮੈਂਟ ਆਫ ਐਜੂਕੇਸ਼ਨ ਨੂੰ ਜੇ ਸਲੈਸ਼ ਹੀ ਕਰ ਦਿੱਤਾ ਜਾਂਦਾ ਸੋ ਫੈਡਰਲ ਲੈਵਲ ਦੇ ਉੱਤੇ, ਹਾਲਾਂਕਿ ਠੀਕ ਆ ਉਹ ਕਹਿੰਦੇ ਵੀ ਇਹ ਸਟੇਟਸ ਦਾ ਮਸਲਾ ਹੋਣਾ ਚਾਹੀਦਾ, ਪਰ ਜਿਹੜੇ ਲੋਕਾਂ ਨੂੰ, ਸਟੂਡੈਂਟਸ ਨੂੰ ਲੋਨ ਮਿਲਦੇ ਸੀ ਉਹਨਾਂ ਦਾ ਕੀ ਸਿਚੁਏਸ਼ਨ ਹੋਊਗੀ? ਸੋ ਅੱਜ ਉਹ ਵੀ ਉਹਨਾਂ ਨੇ ਡਿਲੇ ਕਰ ਦਿੱਤਾ ਹੈਗਾ।
ਜੀ, ਕੱਲ ਜਿਹੜਾ ਵੈਟਰਨ ਅਫੇਅਰਸ ਦੇ ਇੰਟਰਨਲ ਮੈਮੋ ਤੋਂ ਪਤਾ ਲੱਗਾ 80,000 ਛਾਂਟੀ ਉੱਥੇ ਕਰਨੀ ਆ। ਉਧਰ ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਤੋਂ ਇਹ ਖਬਰ ਆ ਰਹੀ ਆ ਵੀ 7000 ਜੌਬ ਕੱਟਸ ਉਸ ਏਜੰਸੀ 'ਚ ਹੋਣ ਜਾ ਰਹੀਆਂ। 10 ਰੀਜਨਲ ਸੈਂਟਰਸ ਦੇ ਵਿੱਚੋਂ ਉਹਨਾਂ 6 ਚੋਂ 7000 ਜੌਬਾਂ ਜਿਹੜੀਆਂ ਆ ਉਸ ਵਿੱਚ ਜਿਹੜੀ ਕਟੌਤੀ ਹੋਊਗੀ। ਜਿਹੜੀ ਫੈਡਰਲ ਵਰਕਫੋਰਸ ਆ ਉਸ ਨੂੰ ਡਾਊਨਸਾਈਜ਼ ਕਰਨ ਦੇ ਲਈ ਜਿਹੜਾ ਇਹ ਕਦਮ ਆ ਉਹ ਲਗਾਤਾਰ ਚੱਲ ਰਿਹਾ। ਉਧਰ ਯੂਐਸ ਡਿਸਟ੍ਰਿਕਟ ਜੱਜ ਐਮੀ ਬਰਮਨ ਜੈਕਸਨ, ਉਹਨਾਂ ਨੇ ਇੱਕ ਪਰਮਾਨੈਂਟ ਇੰਜੰਕਸ਼ਨ ਲਾ ਦਿੱਤਾ, ਜਿਹੜਾ ਸਪੈਸ਼ਲ ਕਾਉਂਸਲ ਹੈਂਪਟਨ ਡਲਿੰਜਰ ਆ ਉਹਨਾਂ ਨੂੰ ਮੁੜ ਦੁਬਾਰਾ ਉਹ ਕਹਿੰਦੇ ਵੀ ਉਹਨਾਂ ਦੀ ਪੋਜੀਸ਼ਨ ਦੇ ਉੱਤੇ ਅਪਾਇੰਟ ਕਰੋ। ਟਰੰਪ ਹੁਣਾਂ ਨੇ ਇੱਕ ਫੈਡਰਲ ਵਾਚਡੌਗ ਏਜੰਸੀ ਦਾ ਜਿਹੜਾ ਹੈੱਡ ਆ ਉਸ ਨੂੰ ਬਗੈਰ ਕਿਸੇ ਕਾਰਨ ਤੋਂ ਉਹਨੂੰ ਲਾਹ ਦਿੱਤਾ ਸੀ, ਫਾਇਰ ਕਰ ਦਿੱਤਾ ਸੀਗਾ। ਸੋ ਇਹ ਹੁਣ ਦੇਖਦੇ ਆ ਵੀ ਇਸ ਵਿੱਚ ਕਿੱਦਾਂ ਦਾ ਅਸਰ ਪੈਂਦਾ। ਸੋ ਟਰੰਪ ਹੁਣਾਂ ਨੂੰ ਅਦਾਲਤਾਂ ਵਿੱਚ ਵੀ ਕਈ ਜਿਹੜੇ ਮਾਮਲਿਆਂ ਵਿੱਚ ਝਟਕੇ ਜਿਹੜੇ ਉਹ ਲੱਗੇ ਆ। ਸੋ ਸ਼ਾਇਦ ਉਹ ਜਿਹੜੀ ਗੇਮ ਖੇਡ ਰਹੇ ਸੀਗੇ ਵੀ ਹਰ ਇੱਕ ਪਾਸੇ ਹੜਕੰਪ ਜਿਹੜਾ ਉਹ ਮਚਾ ਕੇ ਰੱਖਣਾ, ਆਹ ਵੀ ਕਰ ਦੇਣਾ, ਉਹ ਵੀ ਕਰ ਦੇਣਾ, ਮੇਬੀ ਜਿਹੜੇ ਜਸਟਿਸਿਸ ਆ ਜਾਂ ਜਿਹੜੇ ਜਸਟਿਸ ਡਿਪਾਰਟਮੈਂਟ ਆ ਕਹਿ ਸਕਦੇ ਆ ਜਾਂ ਅਦਾਲਤਾਂ ਆ, ਉਹ ਕਿਤੇ ਕਿਤੇ ਉਸ ਦੇ ਵਿੱਚ ਉਹਨਾਂ ਨੂੰ ਆਪਣੇ ਉਸ ਕਹਿ ਲਓ ਵੀ ਮਿਸ਼ਨ ਦੇ ਵਿੱਚ ਪੂਰੇ ਹੋਣ ਤੋਂ ਉਹਨਾਂ ਦੇ ਉੱਤੇ ਜ਼ਰੂਰ ਅਜੇ ਹਾਲ ਦੀ ਘੜੀ ਥੰਮ ਜਿਹੜੀ ਉਹ ਲਾ ਰਹੀ ਹੈਗੀ ਆ। ਸੋ ਰੀਅਸੈਸ ਕਰਨੀ ਪਊਗੀ ਇਹਨਾਂ ਨੂੰ ਆਪਣੀਆਂ ਥੋੜ੍ਹੀਆਂ ਜਿਹੀਆਂ ਪਾਲਿਸੀਜ਼ ਵੀ ਕੀ ਇੰਨੀ ਤੇਜ਼ੀ ਦੇ ਨਾਲ ਅੱਗੇ ਵਧਿਆ ਜਾ ਸਕਦਾ ਹੈ ਲਗਾਤਾਰ ਇਸੇ ਹੀ ਸਪੀਡ ਦੇ ਉੱਤੇ, ਜਾਂ ਥੋੜ੍ਹੀ ਜਿਹੀ ਸਪੀਡ ਨੂੰ ਇਹਨਾਂ ਨੂੰ ਸਲੋ ਡਾਊਨ ਕਰਕੇ ਇੱਕ ਇੱਕ ਜਿਹੜੀ ਚੀਜ਼ ਦੇ ਉੱਤੇ ਜਿਹੜਾ ਆ ਉਹ ਫੋਕਸ ਕਰਕੇ ਉਹਦੇ ਸਾਰੇ ਪਾਸਿਓਂ ਜਿਹੜਾ ਚੈੱਕ ਕਰਕੇ ਫਿਰ ਉਸ ਦੇ ਉੱਤੇ ਇੱਕ ਹਿਸਾਬ ਦੇ ਨਾਲ ਵਾਰ ਜਿਹੜਾ ਉਹ ਕਰਨ। ਸੋ ਇਹ ਸਾਰੀਆਂ ਚੀਜ਼ਾਂ ਇਸ ਟਾਈਮ ਚੱਲ ਰਹੀਆਂ। ਸੋ ਡਿਪਾਰਟਮੈਂਟ ਆਫ ਐਜੂਕੇਸ਼ਨ ਨੂੰ ਡਿਸੋਲਵ ਕਰਨ ਵਾਲੇ ਐਗਜ਼ੈਕਟਿਵ ਆਰਡਰ ਤੋਂ ਟਰੰਪ ਉਹਨਾਂ ਨੇ ਹਾਲ ਦੀ ਘੜੀ ਜਿਹੜਾ ਉਹ ਪਿੱਛੇ ਹੱਥ ਪਿੱਛੇ ਜਿਹੜਾ ਉਹ ਜਿਹੜਾ ਉਹ ਖਿੱਚ ਲਿਆ। ਥੋੜੇ ਦਿਨ ਪਹਿਲਾਂ ਹੀ ਐਜੂਕੇਸ਼ਨ ਦੇ ਸਕੱਤਰ ਲਿੰਡਾ ਮੈਕਮੋਹਨ ਉਹ ਚੁਣੇ ਜਿਹੜੇ ਉਹ ਗਏ ਸੀਗੇ ਤੇ ਉਹਨਾਂ ਨੇ ਇਹ ਕਿਹਾ ਸੀਗਾ ਵੀ ਜੋ ਵੀ ਕਾਨੂੰਨ ਉਹਨਾਂ ਨੂੰ ਅਖਤਿਆਰ ਦਿੰਦਾ ਆ, ਉਹ ਮਦਦ ਪੂਰੀ ਕਰਨਗੇ ਰਾਸ਼ਟਰਪਤੀ ਟਰੰਪ ਨੂੰ ਇਸ ਡਿਪਾਰਟਮੈਂਟ ਨੂੰ ਪੂਰੀ ਤਰ੍ਹਾਂ ਬੰਦ ਜਿਹੜੇ ਉਹ ਕਰਨ ਦੇ ਲਈ। ਸੋ ਉੱਦਾਂ ਜਿਹੜਾ ਦੇਖਿਆ ਜਾਵੇ ਤਾਂ ਕਹਿੰਦੇ ਵਾਈਟ ਹਾਊਸ ਦੇ ਪ੍ਰੈਸ ਸਕੱਤਰ ਕੈਰੋਲੀਨ ਲਵਿਟ, ਉਹਨਾਂ ਨੇ ਇਸ ਨਿਊਜ਼ ਰਿਪੋਰਟ ਨੂੰ ਫੇਕ ਨਿਊਜ਼ ਜਿਹੜਾ ਉਹ ਆਖਿਆ ਆ। ਉਹ ਕਹਿੰਦੇ ਆ ਵੀ ਟਰੰਪ ਹੁਣੀ ਐਕਸਪੈਕਟ ਕਰ ਰਹੇ ਆ ਵੀ ਉਹ ਅੱਜ ਇਸ ਨੂੰ ਜਿਹੜਾ ਉਹ ਸਾਈਨ ਜਿਹੜੇ ਉਹ ਕਰਨਗੇ, ਪਰ ਉਹਨਾਂ ਨੇ ਇਹ ਐਗਜ਼ੈਕਟ ਨਹੀਂ ਲਿਖਿਆ ਵੀ ਉਹ ਸਾਈਨ ਕਰਨਗੇ ਜਾਂ ਨਹੀਂ। ਉਹ ਕਹਿੰਦੇ ਵੀ ਐਕਸਪੈਕਟ ਜਿਹੜਾ ਉਹ ਕੀਤਾ ਜਾ ਰਿਹਾ ਵੀ ਉਸ ਆਰਡਰ ਦੇ ਉੱਤੇ ਜਿਹੜੀ ਕੰਮ ਆ ਉਹ ਹੋਊਗਾ। ਸੋ ਕਹਿੰਦੇ ਵੀ ਕਾਫੀ ਕੰਸਰਨ ਸੀਗੇ ਇਸ ਪੂਰੇ ਮਾਮਲੇ ਵਿੱਚ ਤੇ ਕੁਝ ਜਿਹੜਾ ਬਲੋ ਬੈਕ ਆ ਉਹਨਾਂ ਨੂੰ ਮਿਲਣ ਖਾਤਰ ਸ਼ਾਇਦ ਉਹ ਹਾਲ ਦੀ ਘੜੀ ਜਿਹੜੇ ਡਿਪਾਰਟਮੈਂਟ ਆਫ ਐਜੂਕੇਸ਼ਨ ਨੂੰ ਡਿਸਮੈਂਟਲ ਕਰਨ ਦੇ ਲਈ ਉਹ ਕਰਨਗੇ। ਉਧਰ ਕਾਂਗਰਸ ਦੇ ਕੁਝ ਜਿਹੜੇ ਸੈਨੇਟਰਸ ਆ, ਕੁਝ ਰਿਪਬਲਿਕਨ ਪਾਰਟੀ ਵਾਲੇ ਵੀ ਆ, ਉਹ ਵੀ ਇਸ ਪਾਸੇ ਵੱਲ ਨੂੰ ਹੁਣ ਵੱਧ ਰਿਹਾ ਵੀ ਭਾਈ ਸਾਡੀ ਪਾਵਰ ਤੇ ਪ੍ਰੈਜ਼ੀਡੈਂਟ ਦੀ ਪਾਵਰ 'ਚ ਫਰਕ ਜਿਹੜਾ ਉੱਥੇ ਕੀ ਜਿਹੜਾ ਉਹ ਰਹੂਗਾ। ਸੋ ਕਹਿੰਦੇ ਵੀ ਉਹ ਵੀ ਆਪਣੀ ਪਾਵਰ ਨੂੰ ਆਪਣੇ ਹੱਥ ਦੇ ਵਿੱਚ ਲਿਆਉਣ ਦੇ ਲਈ ਕੁਝ ਯਤਨਸ਼ੀਲ ਜਿਹੜੇ ਉਹ ਹੋਏ ਨੇ। ਸੋ ਇੱਥੇ ਕੁਝ ਇੰਟਰਨਲ ਰਿਫਟ ਵੀ ਆਪਾਂ ਨੂੰ ਮੇ ਬੀ ਆਉਂਦੇ ਸਮੇਂ ਦੇ ਵਿੱਚ ਜਿਹੜਾ ਉਹ ਦੇਖਣ ਨੂੰ ਮਿਲ ਸਕਦਾ ਹੈਗਾ ਆ।
ਜੀ।